ਸਿੱਧੇ ਨੱਕ ਚ।
ਨਾ ਨਾ, ਪਹਿਲਾਂ ਇਹ ਤਾਂ ਕਰੋ ਜੀ, ਪਹਿਲਾਂ ਇਹਨੂੰ ਕਿਹਨੂੰ ਕਿਹਨੂੰ ਟਰੈਫਿਕ ਖਾਲੀ ਕਰਾਓ ਉਹ ਟਰੈਫਿਕ ਖਾਲੀ ਕਰਾ ਪਹਿਲਾਂ।
ਉਧਰ ਦੀਆਂ ਰੋਕ ਲਓ ਪਰਲੇ ਬੰਨੇ।
ਉਹ ਖਾਲੀ ਕਰਾ, ਇੱਕ ਪਾਸੇ ਦੀ ਰੋਕ ਪਹਿਲਾਂ। ਯਾਰ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ। ਉਹ ਲੰਘਾ ਇੱਧਰ ਲੰਘਾ। ਉਹ ਲੰਘਾ ਲੰਘਾ ਲੰਘਾ। ਤੁਸੀਂ ਰੋਕ ਕੇ ਬੈਠੇ, ਡਿਊਟੀ ਕਿਹਦੀ ਇੱਥੇ ਚੌਂਕ 'ਚ? ਉਹ ਡਿਊਟੀ ਤੇਰੀ ਆ? ਉਹ ਡਿਊਟੀ ਕਿਹਦੀ ਆ? ਆ ਕੀ ਬਣਾਇਆ ਤੂੰ?
ਜਨਾਬ, ਜਾਮ ਲੱਗੇ ਹੁਣੇ ਆਏ ਆ ਜੀ, ਦੇਖਣੋ ਖਲੋਂਦੇ।
ਆਹੋ, ਕਰਨਾ ਬਾਤ। ਉਹ ਕੱਢਾ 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 ਬਾਹਰ ਨੂੰ ਲਿਆਓ। ਪਹਿਲਾਂ ਟ੍ਰੈਫਿਕ ਕਰਾ ਲੈਣ ਦਿਓ ਮੈਨੂੰ, ਬੇਨਤੀ ਫੇਰ ਕਰਿਓ। ਲਗਾ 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 ਲਗਾ। ਨਾ ਨਾ, ਪਹਿਲਾਂ ਬੱਸਾ ਕਿਹੜਾ ਬੱਸਾ? ਓਏ ਹੱਥਾਂ ਤੋਂ ਕਿੱਥੇ ਗਿਆ ਆਪਣੇ ਨਾਲ ਹੀ? ਕਿੱਥੇ ਆਉਂਦਾ ਮਗਰ ਕੀ ਕਰਦਾ ਉਹ? ਕਾ ਕਰ ਉਹਨੂੰ? ਲੰਘੋ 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 ਲੰਘੋ।
ਆਹ ਲਾਈਨ ਸਾਰੀ ਚੜਾ ਲਈ 2 ਮਿੰਟ।
ਲੰਘੋ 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 ਲੰਘੋ। ਜਲਦੀ ਕਰੋ, ਜਲਦੀ ਕਰੋ, ਜਲਦੀ।
ਇਹੋ ਬੱਸਾਂ ਸਰ ਉਹ ਪਿੱਛੇ ਖਲੋਣ ਦੇ ਰਸ਼ ਹੀ ਨਹੀਂ ਪੈਂਦਾ ਜੀ।
ਅੱਛਾ ਚੋਂ ਕਿੱਥੇ ਗਿਆ? ਬੜੀ ਰਾਤ ਦੀ ਗੱਲ ਹੈ ਯਾਰ।
ਮਗਰ ਲੱਗ ਰਹੇ, ਮਗਰ ਲੱਗਿਆ ਜੀ।
ਮਗਰ ਕੀ ਕਰਦੇ? ਲੰਘੋ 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 ਲੰਘੋ। ਆ ਜਾਓ।
ਕੱਢੋ।